ਸਰਕਾਰਾਂ ਹਕੂਮਤਾਂ ਕੋਈ ਚੀਜ਼ ਨਹੀਂ ਅਦਾਲਤਾਂ ਕੋਈ ਚੀਜ਼ ਨਹੀਂ ਥੋੜਾ ਸਿਰਲ ਹੋਵੇ ਕਿ ਲੜਨਾ ਹੀ ਲੜਨਾ ਹਲ ਵਾਉਣਾ ਹੀ ਵਾਉਣਾ ਕਹਿੰਦੇ ਪਹੌਂਦਿਆਂ ਦੇ ਫੈਸਲੇ ਬਦਲੇ ਜਾਂਦੇ ਆ ਤੇ ਇਹ ਜਿਉਂਦ ਪਿੰਡ ਦੇ ਲੋਕ ਵੀ ਸਰਕਾਰ ਦਾ ਫੈਸਲਾ ਅਦਾਲਤ ਦਾ ਫੈਸਲਾ ਬਦਲਣਗੇ ਇੱਕੋ ਕੇ ਅਦਾਲਤ ਦਾ ਮਤਲਬ ਹੈਗਾ ਆ ਜਾ ਦੇ ਜਾ ਲੈ ਜਾ ਤਰੀਕ ਵੇ 6 ਫੁੱਟ ਦੇ ਬੰਦੇ ਘਸ ਕੇ 5 ਫੁੱਟ ਦੇ ਰਹਿ ਜਾਂਦੇ ਪਰ ਇਥੋਂ ਇਨਸਾਫ ਨਹੀਂ ਮਿਲਦਾ ਜਿਹੜੀਆਂ ਅਦਾਲਤਾਂ ਜਿਹੜੇ ਖੁਦ ਇਹਨਾਂ ਜ਼ਗੀਰਦਾਰਾਂ ਦੇ ਨਾਲ ਕਾਰਪ੍ਰਿਤ ਘਰਾਣਿਆਂ ਦੇ ਨਾਲ ਡੱਟ ਕੇ ਖੜੀਆਂ ਨੇ ਉਹਨਾਂ ਤੋਂ ਇਨਸਾਫ ਦੀ ਉਮੀਦ ਕਿਵੇਂ ਕੀਤੀ ਜਾ ਸਕਦੀ ਆ ਲੱਖਾਂ ਏਕੜ ਜ਼ਮੀਨ ਦਾ ਮਾਮਲਾ ਜਿਹਨੂੰ ਪੰਚਾਇਤੀ ਜ਼ਮੀਨ ਕਹਿ ਕੇ ਆਬਾਦਕਾਰਾਂ ਦੀ ਮਜ਼ਾਰਿਆਂ ਦੀ ਜ਼ਮੀਨ ਨੂੰ ਜਿਹੜਾ ਖੋਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਆ ਕਿ ਦੁਨੀਆ ਭਰ ਦੇ ਵਿੱਚ ਕਾਰਪੋਰੇਟ ਜਿਹੜਾ ਉਹ ਖੇਤੀ ਖੇਤਰ ਤੇ ਕਬਜ਼ਾ ਕਰ ਰਿਹਾ। ਦੇਖੋ ਕਿ ਦੁਨੀਆ ਚ ਕੋ ਨਾਰਾ ਕਾਰਪੋਰੇਟ ਦਾ ਜੈਟ ਬਿਗਰ ਗੈਟ ਆਊਟ ਵੱਡੇ ਬਣ ਜਾ ਜਾਂ ਦਫਾ ਹੋ ਜਾ। ਉਹਦਾ ਮਤਲਬ ਕਿ ਆ ਜਿਹੜੀ 5-5 7-7 10-10 ਕਿੱਲੇ ਤੁਹਾਡੇ ਕੋਲ ਜ਼ਮੀਨ ਆ ਜਾਂ ਤਾਂ ਤੁਸੀਂ 10000 ਕਿੱਲੇ ਦਾ ਫਾਰਮ ਬਣਾ ਲਓ ਜਾਂ ਫਿਰ ਸਾਈਡ ਤੇ ਹੋਊ ਅਸੀਂ ਬਣਾ ਕੇ ਦੇ। ਇਹ ਕਹਾ ਗਿਆ ਕਿ ਪੰਜਾਬ ਦੇ ਦੁੱਧ ਚ ਜ਼ਹਿਰ ਆ ਪਰ ਉਹਦੇ ਵਿੱਚ ਦੁੱਧ ਵੇਚਣ ਵਾਲੀ ਕਿਸੇ ਕੰਪਨੀ ਦਾ ਪੈਕਟ ਵਾਲਾ ਦੁੱਧ ਨਹੀਂ ਚੈੱਕ ਹੋਇਆ ਸੀ ਕਿਉਂਕਿ ਪੈਕਟਾਂ ਵਾਲਾ ਨੂੰ ਵਿਖਾਉਣਾ ਜਿਹੜਾ ਤੁਹਾਡੇ ਮੇਰੇ ਵਰਗਾ ਇੱਕ ਦੋ ਡੰਗਰ ਰੱਖ ਕੇ ਗੁਜ਼ਾਰਾ ਕਰਦਾ ਦੁੱਧ ਵਿਕਣਾ ਉਹਦਾ ਬੰਦ ਕਰਨਾ ਉਹ ਛੋਟੇ ਤੇ ਦਰਮਿਆਨੇ ਨੂੰ ਖੇਤੀ ਚੋਂ ਦੁੱਧ ਪੈਦਾਵਾਰ ਚੋਂ ਕਰਿਆਨੇ ਚੋਂ ਕਿਤੇ ਵੀ ਨਹੀਂ ਛੱਡਣਾ ਚਾਹੀਦਾ ਸਤਕਾਰਯੋਗ ਕਿਸਾਨ ਵੀਰੋ ਬਜ਼ੁਰਗੋ ਸਤਿਕਾਰਯੋਗ ਮਤਾਉ ਪੈਨੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਮੀਨਾਂ ਦੇ ਮਸਲੇ ਤੇ ਪ੍ਰਧਾਨ ਜੀ ਹੋਰਾਂ ਨੇ ਆਪਣੀ ਗੱਲ ਰੱਖੀ ਮੈਂ ਕਿਸੇ ਵੀ ਗੱਲ ਦੇ ਦੁਹਰਾਚ ਨਹੀਂ ਜਾਊਂਗਾ ਆਪਣੀ ਗੱਲ ਸ਼ੁਰੂ ਕਰਦਾ ਕਿ ਜਿਹੜੀ ਲੜਨ ਦੀ ਲੋੜ ਹੁੰਦੀ ਆ ਜਦੋਂ ਅਸੀਂ ਮੈਦਾਨ 'ਚ ਨਿੱਤਰਦੇ ਆ ਤਾਂ ਅਸੀਂ ਨਤੀਜਿਆਂ ਦੀ ਪਰਵਾਹ ਕੀਤੇ ਬਿਨਾ ਜਦੋਂ ਨਿਦਾਨ ਮੈਦਾਨ 'ਚ ਨਿੱਤਰਦੇ ਆ ਤਾਂ ਨਤੀਜੇ ਤੁਹਾਡੇ ਪੱਖ ਚ ਆਉਂਦੇ ਆ ਜਦੋਂ ਤਿੰਨ ਖੇਤੀ ਕਾਨੂੰਨ ਆਏ ਪਹਿਲਾਂ ਆਰਡੀਨੈਂਸ ਸੀ ਕਾਨੂੰਨ ਬਾਅਦ 'ਚ ਬਣੇ ਉਦੋਂ ਹਜੇ ਕਰੋਨਾ ਦੀ دہشت ਲਾਕਡਾਊਨ ਵਾਲਾ ਸਾਰਾ ਕੁਝ ਸੀ ਅਸੀਂ 1 ਮਿੰਟ ਮੀਟਿੰਗ ਕਰਾਉਣ ਗਏ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਸੀ ਅਸੀਂ ਜਿਹੜੇ ਗਏ ਸੀ 7 ਜਣੇ ਸੀ ਤੇ ਜਿਹੜੇ ਗੱਲ ਸੁਣਣ ਆਏ ਸੀ ਉਹ 4 ਜਣੇ ਸੀ ਅਸੀਂ ਸਾਰੇ ਨੌਜਵਾਨ ਸੀ ਇੱਕ ਬਜ਼ੁਰਗ ਨੇ ਸਾਨੂੰ ਗੱਲ ਸੁਣਾਈ ਉਹ ਕਹਿੰਦਾ ਪੁੱਤ ਤੁਸੀਂ ਇਹ ਨਾ ਸੋਚਿਓ ਕਿ ਬੰਦੇ ਤੁਹਾਡੀ ਗੱਲ ਚਾਰ ਸੁਣਨ ਆਏ ਆ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਉਹ ਕਹਿੰਦਾ ਵੀ ਇੱਕ ਵਾਰ ਰੱਬ ਨੇ ਤੈਅ ਕਰ ਲਿਆ ਕਿ ਮੈਂ 12 ਸਾਲ ਮੀਂਹ ਨਹੀਂ ਪਾਉਣਾ ਤੇ ਕੋਈ ਕਿਸਾਨ ਖੇਤ ਹਲ ਵਾਈ ਜਾਂਦਾ ਸੀ ਤੇ ਕਹਿੰਦਾ ਰੱਬ ਉਹਦੇ ਕੋਲ ਚਲਾ ਗਿਆ ਕਹਿੰਦਾ ਕਿਉਂ ਵੀ ਖਰਾਬ ਕਰਦਾ ਚਾਰ ਦਿਨ ਦਾਣੇ ਵੱਧ ਖਾਲੇਗਾ ਕਾਲ ਪੈਣਾ 12 ਸਾਲ ਮੀਂਹ ਨਹੀਂ ਪੈਣਾ ਫਸਲ ਨਹੀਂ ਹੋਣੀ ਉਹ ਕਹਿੰਦਾ ਤੂੰ ਸਾਈਡ ਤੇ ਹੋ ਮੈਨੂੰ ਹਲ ਵਾਉਣ ਦੇ ਉਹ ਕਹਿੰਦਾ ਯਾਰ ਜਦੋਂ ਮੈਂ ਤੈਨੂੰ ਦੱਸਤਾ ਕਿ ਮੀਂਹ ਨਹੀਂ ਪੈਣਾ ਤੇ ਬਿਨਾ ਪਾਣੀ ਉਹ ਤੇਰੀ ਫਸਲ ਹੋਣੀ ਕਿਵੇਂ ਇਹ ਦਾਣੇ ਕਿਉਂ ਖਰਾਬ ਕਰਦਾ ਉਹ ਕਹਿੰਦਾ ਤੂੰ ਸਾਈਡ ਤੇ ਹੋ ਤਾਂ ਮੈਨੂੰ ਹਲ ਵਾਉਣ ਦੇ ਉਹ ਹੈਰਾਨ ਉਹ ਕਹਿੰਦਾ ਵੀ ਜਦੋਂ ਮੈਂ ਤੈਨੂੰ ਕਹਿਤਾ ਵੀ ਮੀਂਹ ਪੈਣਾ ਨਹੀਂ ਤੂੰ ਹਲ ਵਾਉਣ ਵਾਸਤੇ ਅਨਾਰ ਬੀਜ ਫਸਲ ਬੀਜਣ ਵਾਸਤੇ ਜਿੱਦ ਕਿਉਂ ਕਰੀ ਜਾਂਦਾ ਉਹ ਕਹਿੰਦਾ ਤੂੰ ਤਾਂ ਫੈਸਲਾ ਕਰ ਲਿਆ ਕਿ 12 ਸਾਲ ਮੀਂਹ ਨਹੀਂ ਪਾਉਣਾ ਮੈਂ ਕਿਸਾਨ ਆ ਤੇ ਜੇ ਮੈਂ 12 ਸਾਲ ਹਲ ਨਾ ਚਲਾਇਆ ਤੇ ਮੈਂ ਹਲ ਚਲਾਉਣਾ ਭੁੱਲ ਜਾਊਗਾ ਤੇ ਕਹਿੰਦੇ ਉਹਨੇ ਰੱਬ ਨੇ ਸੋਚਿਆ ਉਹਦੀ ਗੱਲ ਦਾ ਇੰਨਾ ਅਸਰ ਹੋਇਆ ਕਿ ਜੇ ਮੈਂ 12 ਸਾਲ ਮੀਂਹ ਨਾ ਪਾਇਆ ਕਿਤੇ ਮੈਂ ਮੀਂਹ ਪਾਉਣਾ ਨਾ ਭੁੱਲ ਜਾ ਕਹਿੰਦੇ ਨੇ ਆਪਣਾ ਫੈਸਲਾ ਬਦਲ ਲਿਆ ਕਿਰਤੀ ਬੰਦੇ ਇੱਥੋਂ ਤੱਕ ਸਮਰਥਾ ਰੱਖਦੇ ਆ ਫੈਸਲੇ ਬਣਦੀ ਸਰਕਾਰਾਂ ਹਕੂਮਤਾਂ ਕੋਈ ਚੀਜ਼ ਨਹੀਂ ਅਦਾਲਤਾਂ ਕੋਈ ਚੀਜ਼ ਨਹੀਂ ਤੁਹਾਡਾ ਸਿਰਲ ਹੋਵੇ ਕਿ ਲੜਨਾ ਹੀ ਲੜਨਾ ਹਲ ਵਾਉਣਾ ਹੀ ਵਾਉਣਾ ਕਹਿੰਦੇ ਕਹਾਉਂਦਿਆਂ ਦੇ ਫੈਸਲੇ ਬਦਲੇ ਜਾਂਦੇ ਆ ਤੇ ਇਹ ਜਿਉਂਦ ਪਿੰਡ ਦੇ ਲੋਕ ਵੀ ਸਰਕਾਰ ਦਾ ਫੈਸਲਾ ਅਦਾਲਤ ਦਾ ਫੈਸਲਾ ਬਦਲਣਗੇ ਇਹ ਹੋ ਕੇ ਹਟਣਾ ਅਗਲੀ ਗੱਲ ਜਿੱਥੋਂ ਤੱਕ ਅਦਾਲਤ ਦਾ ਮਾਮਲਾ ਅਦਾਲਤਾਂ ਬਾਰੇ ਸਾਡਾ ਇੱਕ ਵਕੀਲ ਮਿੱਤਰ ਕਹਿੰਦਾ ਹੁੰਦਾ ਕਿ ਅਦਾਲਤ ਦਾ ਮਤਲਬ ਹੈਗਾ ਆ ਜਾ ਦੇ ਜਾ ਲੈ ਜਾ ਤਰੀਕ ਵੇ 6 ਫੁੱਟ ਦੇ ਬੰਦੇ ਘਸ ਕੇ 5 ਫੁੱਟ ਦੇ ਰਹਿ ਜਾਂਦੇ ਪਰ ਇੱਥੋਂ ਇਨਸਾਫ ਨਹੀਂ ਮਿਲਦਾ ਆਪਾਂ ਸਾਰਿਆਂ ਨੇ ਦਿੱਲੀ ਮੋਰਚੇ ਵਾਲੇ ਤਾਂ ਪੱਕਾ ਹੀ ਯਾਦ ਹੋ ਗਿਆ ਅਮਾਨੀ ਅੰਡਾਨੀ ਅਮਾਨੀ ਭਰਾਵਾਂ ਦਾ ਰੌਲਾ ਪੈ ਗਿਆ ਆਪਣੀ ਜਾਇਦਾਦ ਨੂੰ ਲੈ ਕੇ ਮਕੇਸ਼ ਅਬਾਨੀ ਤੇ ਅਨੈਲ ਅਬਾਨੀ ਚ ਸੁਪਰੀਮ ਕੋਰਟ ਉਹਨਾਂ ਦਾ ਕੇਸ ਗਿਆ ਤੇ ਸੁਪਰੀਮ ਕੋਰਟ ਦੇ ਇੱਕ ਜੱਜ ਜਸਟਿਸ ਰਵਿੰਦਰਨ ਨੇ ਉਹਨਾਂ ਦਾ ਕੇਸ ਸੁਣਨ ਤੋਂ ਇਨਕਾਰ ਕਰਤਾ ਉਹ ਕਹਿੰਦਾ ਮੇਰੇ ਕੋਲ ਤਾਂ ਖੁਦ ਰੇਲਾਇੰਸ ਦੇ ਸ਼ੇਅਰ ਆ ਯਾਨੀ ਕਿ ਉਹ ਸੁਪਰੀਮ ਕੋਰਟ ਦਾ ਜੱਜ ਉਹ ਖੁਦ ਰੇਲਾਇੰਸ ਕੰਪਨੀ ਦਾ ਹਿੱਸੇਦਾਰ ਸੀ ਉਹ ਕਹਿੰਦਾ ਜਿਹੜੀ ਕੰਪਨੀ ਦਾ ਮੈਂ ਹਿੱਸੇਦਾਰ ਆ ਮੈਂ ਉਹਦਾ ਰੋਲਾ ਕਿਵੇਂ ਨਵੇੜ ਸਕਦਾ ਇਸ ਕਰਕੇ ਇਹ ਕੇਸ ਕਿਸੇ ਹੋਰ ਜੱਜ ਕੋਲੇ ਲਾਇਆ ਜਾਵੇ ਇਸ ਕਰਕੇ ਜਿਹੜੀਆਂ ਅਦਾਲਤਾਂ ਜਿਹੜੇ ਖੁਦ ਇਹਨਾਂ ਜ਼ਗੀਰਦਾਰਾਂ ਦੇ ਨਾਲ ਕਾਰਪੋਰੇਟ ਘਰਾਣਿਆਂ ਦੇ ਨਾਲ ਡਟ ਕੇ ਖੜੀਆਂ ਨੇ ਉਹਨਾਂ ਤੋਂ ਇਨਸਾਫ ਦੀ ਉਮੀਦ ਕਿਵੇਂ ਕੀਤੀ ਜਾ ਸਕਦੀ ਆ ਕਾਨੂੰਨ ਇਹ ਕਹਿੰਦਾ ਕਿ 12 ਸਾਲ ਦਾ ਕਬਜ਼ਾ ਜੇ 12 ਸਾਲ ਦੀ ਪੋਜੈਸ਼ਨ ਆ ਓਨਰਸ਼ਿਪ ਚ ਬਦਲ ਜਾਂਦੀ ਆ ਮਾਲਕੀ ਚ ਬਦਲ ਜਾਂਦੀ ਆ ਜੇ ਕਿਸੇ ਦਾ ਕੋਈ ਰਾਈਟਫੁੱਲ ਓਨਰ ਨਹੀਂ ਹੈ ਕੋਈ ਦਾਵੇਦਾਰ ਮਾਲਕ ਨਹੀਂ ਹੈ ਜੇ ਸਰਕਾਰੀ ਜ਼ਮੀਨ ਆ 30 ਸਾਲ ਚ ਬਦਲ ਜਾਂਦੀ ਆ ਇੱਥੇ 100 ਸਾਲ ਹੋ ਗਿਆ ਮਾਲਕੀ ਚ ਬਦਲੀ ਨਹੀਂ ਕਾਨੂੰਨ ਜਿਹਨੂੰ ਕਹਿੰਦੇ ਅੰਨਾ ਤੇ ਬੋਲਾ ਵੀ ਆ ਸ਼ਹੀਦ ਭਗਤ ਸਿੰਘ ਨੇ ਆਪਣੇ ਵਿਦਿਆਰਥੀ ਜੀਵਨ ਦੇ ਦੌਰਾਨ ਉਹਦਾ ਇੱਕ ਲੇਖ ਆ ਵਿਦਿਆਰਥੀ ਤੇ ਰਾਜਨੀਤੀ ਉਹਦੇ ਚ ਉਹ ਇੱਕ ਰੂਸੀ ਲੇਖਕ ਪੀਟਰ ਕਰੋਪਟ ਕਹਿੰਦੀ ਇੱਕ ਕਿਤਾਬ ਆ ਐਨ ਅਪੀਲ ਟੂ ਦਾ ਯੰਗ ਅੱਜਕੱਲ ਪੰਜਾਬੀ ਚ ਵੀ ਮਿਲਦੀ ਆ ਨੌਜਵਾਨਾਂ ਨਾਲ ਦੋ ਗੱਲਾਂ ਉਹਦੇ ਚ ਉਹ ਨੌਜਵਾਨਾਂ ਨੂੰ ਸੰਬੋਧਿਤ ਹੋ ਕੇ ਭਗਤ ਸਿੰਘ ਪੁੱਛਦਾ ਉਧੀਆਂ ਕਈ ਗੱਲਾਂ ਨੇ ਮੈਂ ਇੱਕੋ ਗੱਲ ਉਹਦੀ ਸਾਂਝੀ ਕਰਨੀ ਚਾਹੂੰਗਾ ਉਹ ਕਹਿੰਦਾ ਜਿਹੜਾ ਕੋਈ ਬੰਦਾ ਵਕੀਲ ਬਨਣਾ ਚਾਹੁੰਦਾ ਉਹ ਵਕੀਲ ਬਨਣ ਵਾਲੇ ਨੌਜਵਾਨ ਨੂੰ ਸਵਾਲ ਕਰਦਾ ਕਿ ਤੂੰ ਕਾਨੂੰਨ ਨਾਲ ਖੜੇਗਾ ਕਿ ਨਿਆਂ ਨਾਲ ਖੜੇਗਾ ਬਹੁਤ ਸਾਰੇ ਲੋਕਾਂ ਨੂੰ ਹੈਰਾਨੀ ਹੁੰਦੀ ਆ ਵੀ ਕਾਨੂੰਨ ਤੇ ਨਿਆਂ ਤਾਂ ਇੱਕੋ ਚੀਜ਼ ਆ ਇਹ ਇੱਕੋ ਚੀਜ਼ ਨਹੀਂ ਹੈ ਭਗਤ ਸਿੰਘ ਉਸ ਕਿਤਾਬ 'ਚ ਸਵਾਲ ਉਠਾਉਂਦਾ ਇਹ ਕਹਿੰਦਾ ਵੀ ਜੇਕਰ ਕਿਸੇ ਗਰੀਬ ਕਿਸਾਨ ਨੇ ਇੱਕ ਤਨਾੜ ਜ਼ਿਮੀਂਦਾਰ ਤੋਂ ਕਰਜ਼ਾ ਲਿਆ ਤੇ ਇੱਕ ਸੀਮ ਇੱਕ ਸਮਾਂ ਮੱਥ ਲਿਆ ਕਿ ਇੰਨੇ ਸਮੇਂ ਚ ਉਹ ਕਰਜ਼ਾ ਨਹੀਂ ਮੋੜਦਾ ਤਾਂ ਗਰੀਬ ਕਿਸਾਨ ਦੀ ਜ਼ਮੀਨ ਆ ਜਿਹੜੀ ਉਹ ਵੱਡੇ ਜ਼ਿਮੀਂਦਾਰ ਦੀ ਹੋ ਜਾਊਗੀ ਕਾਨੂੰਨ ਇਹ ਕਹਿੰਦਾ ਵੀ ਠੀਕ ਆ ਇੰਨੇ ਸਮੇਂ ਚ ਪੈਸੇ ਲੈ ਨਾ ਮੋੜੇ ਤੇ ਉਹ ਜ਼ਮੀਨ ਉਹਦੀ ਚਲੀ ਜਾਣੀ ਉਹ ਕਹਿੰਦਾ ਮੰਨ ਲੋ ਉਹ ਵਕੀਲ ਨੂੰ ਸਵਾਲ ਕਰਦਾ ਜਿਹੜਾ ਨੌਜਵਾਨ ਵਕੀਲ ਬੰਨਣਾ ਚਾਹੁੰਦਾ ਕਿ ਅਦਾਲਤ 'ਚ ਕੇਸ ਆ ਗਿਆ ਕਾਨੂੰਨ ਇਹ ਕਹਿੰਦਾ ਤੇ ਕਾਨੂੰਨ ਦੇ ਮੁਤਾਬਕ ਉਹ ਕਿਸਾਨ ਦਾ ਬੇਜ਼ਮੀਨਾ ਹੋਣਾ ਤੈਅ ਆ ਪਰ ਤੂੰ ਕਾਨੂੰਨ ਨਾਲ ਖੜੇ ਹੈ ਕਿ ਨਿਆਂ ਨਾਲ ਖੜੇਗਾ ਨਿਆਂ ਇਹ ਕਹਿੰਦਾ ਕਿ ਇੱਕ ਬੰਦਾ ਜਿਹੜਾ ਮਿਹਨਤ ਕਰਦਾ ਉਹਦੇ ਕੋਲੇ ਆਪਣੇ ਨਰਵਾਲੀ ਪੈਸੇ ਕਿਉਂ ਨਹੀਂ ਉਹਨੂੰ ਕਰਜ਼ਾ ਕਿਉਂ ਲੈਣਾ ਪੈਂਦਾ ਨਿਆਂ ਇਹ ਸਵਾਲ ਕਰਦਾ ਕਿ ਇੱਕ ਬੰਦਾ ਵੇਲਣਾ ਉਹਦੇ ਕੋਲੇ ਪੈਸੇ ਆਏ ਕਿਵੇਂ ਕਿ ਦੂਜਿਆਂ ਨੂੰ ਕਰਜ਼ਾਈ ਕਰ ਰਿਹਾ ਇਸ ਕਰਕੇ ਤੂੰ ਕਾਨੂੰਨ ਨਾਲ ਖੜੇਗਾ ਕਿ ਨਿਆਂ ਨਾਲ ਖੜੇਗਾ ਜੇ ਤੂੰ ਨਿਆਂ ਨਾਲ ਖੜੇਗਾ ਤੇ ਤੈਨੂੰ ਵਕੀਲ ਬਣਨ ਦੀ ਜ਼ਰੂਰਤ ਨਹੀਂ ਹੈ ਤੈਨੂੰ ਸਮਾਜ ਦੇ ਵਿੱਚ ਜੋ ਬੇਇਨਸਾਫੀ ਹੋ ਰਹੀ ਹੈ ਤੈਨੂੰ ਉਹਦੇ ਖਿਲਾਫ ਲੜਨ ਦੀ ਜ਼ਰੂਰਤ ਹੈ ਪਗਸਿੰਘੋ ਸਵਾਲ ਚ ਹਰ ਡਾਕਟਰ ਬਣਨੂ ਹਰ ਇੰਜੀਨੀਅਰ ਬਣਨ ਵਾਲੇ ਨੂੰ ਸਵਾਲ ਕਰਦਾ ਉਹ ਡਾਕਟਰ ਬਣਨ ਵਾਲੇ ਨੂੰ ਕਹਿੰਦਾ ਕਿ ਇੱਕ ਤੰਗ ਜੇ ਕਮਰੇ ਚ ਇੱਕ ਬਜ਼ੁਰਗ ਔਰਤ ਪਈ ਆ ਤੂੰ ਡਾਕਟਰ ਬਣ ਗਿਆ ਉਹਦੇ ਕੋਲੇ ਜਾਣਾ ਤੂੰ ਕਹਿਣਾ ਵੀ ਕਿਤੇ ਨੂੰ ਖੁੱਲੇ ਹਵਾਦਾਰ ਕਮਰੇ ਦੀ ਜ਼ਰੂਰਤ ਆ ਤੈਨੂੰ ਚੰਗੀ ਖੁਰਾਕ ਦੀ ਜ਼ਰੂਰਤ ਆ ਪਗਸਿੰਘ ਸਵਾਲ ਕਰਦਾ ਕਿ ਜੇ ਉਹਦੇ ਕੋਲੇ ਚੰਗਾ ਘਰ ਹੀ ਹੁੰਦਾ ਚੰਗੀ ਖੁਰਾਕ ਹੀ ਹੁੰਦੀ ਫਿਰ ਉਹ ਬਿਮਾਰ ਕਿਉਂ ਹੁੰਦੀ ਤੇਰੀ ਰਏ ਤੇਰੀ ਡਾਕਟਰੀ ਉਹਨੂੰ ਚੰਗਾ ਘਰ ਨਹੀਂ ਦਵਾ ਸਕਦੀ ਚੰਗੀ ਖੁਰਾਕ ਨਹੀਂ ਦੇ ਸਕਦੀ ਤੈਨੂੰ ਡਾਕਟਰ ਬਣਨ ਦਾ ਫਾਇਦਾ ਕੀ ਅਸਲ ਦੇ ਵਿੱਚ ਉਹ ਨੌਜਵਾਨਾਂ ਨੂੰ ਸਮਾਜ ਨੂੰ ਬਦਲਣ ਵਾਸਤੇ ਤੁਰਨ ਵਾਸਤੇ ਜਿਹੜੀ ਗੱਲ ਕਰ ਰਿਹਾ ਉਹ ਉਹਦੀ ਕਿਤਾਬ ਦੀ ਗੱਲ ਜਿੱਥੋਂ ਤੱਕ ਇਹ ਮੈਂ ਨਿਆਂ ਤੇ ਕਾਨੂੰਨ ਦੀ ਗੱਲ ਕਰ ਰਿਹਾ ਸੀ ਸਾਡੇ ਇੱਥੇ ਜੋ ਜ਼ਮੀਨਾਂ ਦਾ ਮਾਮਲਾ ਇਹਦੀ ਤੰਗ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਪੰਜਾਬ ਦੇ ਸੈਂਕੜੇ ਪਿੰਡਾਂ ਦੇ ਨਾਲ ਜੁੜਦੀ ਆ ਲੱਖਾਂ ਏਕੜ ਜ਼ਮੀਨ ਦਾ ਮਾਮਲਾ ਜਿਹਨਾਂ ਨੂੰ ਪੰਚਾਇਤੀ ਜ਼ਮੀਨ ਕਹਿ ਕੇ ਆਬਾਦਕਾਰਾਂ ਦੀ ਮਜ਼ਾਰਿਆਂ ਦੀ ਜ਼ਮੀਨ ਨੂੰ ਜਿਹੜਾ ਖੋਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਆ ਅਸਲ ਦੇ ਵਿੱਚ ਇਸ ਤੋਂ ਵੀ ਵੱਡੀ ਇੱਕ ਗੱਲ ਹੋਰ ਕਿ ਦੁਨੀਆ ਭਰ ਦੇ ਵਿੱਚ ਕਾਰਪੋਰੇਟ ਜਿਹੜਾ ਉਹ ਖੇਤੀ ਖੇਤਰ ਤੇ ਕਬਜ਼ਾ ਕਰ ਰਿਹਾ 2011 ਚ ਸਾਡੇ ਆਖਰੀ ਵਾਰੀ ਮਰਦਮਸ਼ੁਮਾਰੀ ਹੋਈ ਜਿਹੜੀ 10 ਸਾਲਾਂ ਬਾਅਦ ਹੁੰਦੀ ਆ 14ਵਾਂ ਸਾਲ ਚੱਲਦਾ ਸਾਡੇ ਇੱਥੇ ਮਰਦਮਸ਼ੁਮਾਰੀ ਨਹੀਂ ਹੋਈ ਆਪਾਂ ਦੇਖਦੇ ਜਦੋਂ ਮਰਦਮਸ਼ੁਮਾਰੀ ਘਰੇ ਕਰਨ ਆਉਂਦੇ ਮੁਲਾਜ਼ਮ ਉਹ ਪੁੱਛਦੇ ਆ ਕੀ ਕੰਮ ਕਰਦੇ ਹੋ ਕਿਸਾਨ ਪਰਿਵਾਰ ਦੇ ਕਿੰਨੇ ਜਮੀਨ ਜੀ ਆ ਕਿੰਨੀ ਜ਼ਮੀਨ ਆ ਕੀ ਕੰਮ ਕਰਦੇ ਹੋ ਮਜ਼ਦੂਰ ਮਜ਼ਦੂਰੀ ਪੱਕੀ ਕੇ ਕੱਚੀ ਕਿੰਨੇ ਜੀਓ ਕਿੰਨੇ ਪੜੇ ਲਿਖਿਓ ਕੀ ਧਰਮਾ ਕੀ ਜਾਤ ਆ ਉਹ ਸਾਰਾ ਫਿਰ ਉਹ ਦੱਸ ਦਿਆ ਕਿ ਇੰਨੇ ਪਰਸੈਂਟੇਜ ਮੁਲਕ ਚ ਕਿਸਾਨ ਆ ਇੰਨੇ ਮਜ਼ਦੂਰ ਆ ਸਾਡੇ ਇੱਥੇ 75 ਕਰੋੜ ਤੋਂ ਵੱਧ ਲੋਕ ਜਿਹੜੇ ਖੇਤੀ ਖੇਤਰ ਚ ਲੱਗੇ ਹੋਏ ਆ 2011 ਦੇ ਮਰਦਮਸ਼ੁਮਾਰੀ ਮੁਤਾਬਕ ਅਮਰੀਕਾ ਚ ਜਦੋਂ ਹੁਣ ਮਰਦਮਸ਼ੁਮਾਰੀ ਹੁੰਦੀ ਆ ਤਾਂ ਉਹ ਮਰਦਮਸ਼ੁਮਾਰੀ ਦੇ ਵਿੱਚ ਕਿਸਾਨਾਂ ਵਾਲਾ ਖਾਨਾ ਹੀ ਨਹੀਂ ਹੈ ਉਹ ਫਾਰਮ ਚੋਂ ਕਿਸਾਨਾਂ ਵਾਲਾ ਕਾਲਮ ਹੀ ਨਹੀਂ ਹੈ ਕਿਉਂਕਿ ਉੱਥੇ ਕਿਸਾਨੀ ਹੈ ਹੀ ਨਹੀਂ ਜਦੋਂ ਹੈ ਹੀ ਨਹੀਂ ਤੇ ਉਹਦੀ ਗਿਣਤੀ ਕੀ ਕਰਨੀ ਆ ਅਮਰੀਕਾ ਦੀਆਂ ਜੇਲਾਂ ਚ ਜਿੰਨੇ ਲੋਕ ਬੰਦ ਆ ਕਿਸਾਨ ਉਸ ਤੋਂ ਵੀ ਘੱਟ ਆ ਜੇ ਨੂੰ ਸਮਝਣਾ ਹੋਵੇ ਸੌਖੇ ਤਰੀਕੇ ਨਾਲ ਜੇ ਪੰਜਾਬ ਦੀਆਂ ਪੰਜਾਬ ਦੇ ਵਿੱਚ 11 ਲੱਖ ਕਿਸਾਨ ਪਰਿਵਾਰ ਆ ਤੇ ਪੰਜਾਬ ਦੀਆਂ ਜੇਲਾਂ ਚ ਬੰਦੇ ਰੱਖਣ ਦੀ ਸਮਰੱਥਾ 26000 ਜੋ ਜੇਲਾ ਵਾਲਾ ਨਾਲੋਂ ਕਿਸਾਨ ਘੱਟ ਕਰਨੇ ਜਿਵੇਂ ਅਮਰੀਕਾ ਦੇ ਵਿੱਚ ਆ ਤਾਂ ਇਹਦਾ ਮਤਲਬ ਆ ਕਿ 11 ਚੋਂ ਪਾਉਣੇ 11 ਲੱਖ ਕਿਸਾਨ ਪਰਿਵਾਰ ਖੇਤੀ ਚੋਂ ਬਾਹਰ ਕਰਨਾ ਪਊਗਾ ਇਹ ਕਾਰਪੋਰੇਟ ਦਾ ਮਾਡਲ ਯੂਰਪ ਚ ਇਦਾਂ ਬਿਲ ਗੇਟਸ ਦੇ ਕੋਲੇ 4 ਲੱਖ ਕਿੱਲਾ ਜ਼ਮੀਨ ਐਵੇਂ ਨਹੀਂ ਬਣੀ ਗਈ ਉਹ ਬਹੁਤ ਸਾਰੇ ਲੋਕਾਂ ਨੂੰ ਬੇਜ਼ਮੀਨੇ ਕਰਕੇ ਬਣੀ ਆ ਔਰ ਉਹ ਜਿਹੜੇ ਲੱਖਾਂ ਏਕੜ ਦੇ ਮਾਲਕ ਆ ਜਿਹੜੀ ਉਹਨਾਂ ਦੀ ਫਸਲ ਪੈਦਾ ਹੁੰਦੀ ਆ ਉਹ ਸਾਡੇ ਗਰੀਬ ਮੁਲਕਾਂ 'ਚ ਵਿਕੇ ਸਾਡੀਆਂ ਫਸਲਾਂ ਨਾ ਵਿਕਣ ਇਹਦੇ ਵਾਸਤੇ ਉਹਨਾਂ ਨੇ WTO ਬਣਾਈ ਹੋਈ ਆ WTO ਦੀਆਂ ਗੱਲਾਂ ਹੀ ਇਹ ਆ ਕਿ ਸਰਕਾਰੀ ਖਰੀਦ ਸਰਕਾਰ ਖਤਮ ਕਰੇ ਜਨਤਕ ਵੰਡ ਪ੍ਰਣਾਲੀ ਖਤਮ ਕਰੇ ਸਬਸਿਡੀਆਂ ਖਤਮ ਕਰੇ ਕੰਟਰੈਕਟ ਫਾਰਮਿੰਗ ਲੈ ਕੇ ਆਵੇ ਜਿੱਥੇ ਦਹ ਹਜ਼ਾਰਾਂ ਏਕੜਾਂ ਦੀ ਲੱਖਾਂ ਏਕੜਾਂ ਦੀ ਖੇਤੀ ਹੋਵੇ ਕਿਉਂਕਿ ਦੁਨੀਆ 'ਚ ਕੋ ਨਾਰਾ ਕਾਰਪੋਰੇਟ ਦਾ ਗੈਟ ਬਿਗ ਔਰ ਗੈਟ ਆਊਟ ਵੱਡੇ ਬਣ ਜਾ ਜਾਂ ਦਫਾ ਹੋ ਜਾ ਉਹਦਾ ਮਤਲਬ ਕਿ ਆ ਜਿਹੜੀ 5-5 7-7 10-10 ਕਿੱਲੇ ਤੁਹਾਡੇ ਕੋਲ ਜ਼ਮੀਨ ਆ ਜਾਂ ਤਾਂ ਤੁਸੀਂ 10000 ਕਿੱਲੇ ਦਾ ਫਾਰਮ ਬਣਾ ਲਓ ਜਾਂ ਫਿਰ ਸਾਈਡ ਤੇ ਉਹ ਅਸੀਂ ਬਣਾ ਕੇ ਦਿਖਾਉਨੇ ਆ ਇਹ ਕਿੱਲਾ ਇਸ ਮਾਮਲੇ 'ਚ ਨਹੀਂ ਬਹੁਤ سارے ਬੰਦੇ ਕਹਿਣਗੇ ਜਿਵੇਂ ਸਰਕਾਰਾਂ ਦੇ ਆਈਟੀ ਸੈਲ ਵੀ ਕਿਸਾਨ ਆ ਇਹ ਕਿਸਾਨ ਹੀ ਹਰ ਥਾਂ ਤੇ ਰੌਲਾ ਪਾ ਕੇ ਬਹਿ ਜਾਂਦੇ ਆ ਚੇਤਨ ਕਿਸਾਨ ਜਥੇਬੰਦੀਆਂ ਨੇ ਕਿਸਾਨੀ ਨੂੰ ਕੀਤਾ ਕਿਸਾਨੀ ਕਿਸਾਨ ਜਥੇਬੰਦੀਆਂ ਦਾ ਦੂਜੇ ਸਮਾਜ ਨੂੰ ਵੀ ਕਹਿ ਰਹੀਆਂ ਕੱਲੇ ਛੋਟੇ ਦਰਮਿਆਨੇ ਨੂੰ ਐ ਥੋੜਾ ਵੀ ਖੇਤੀ ਤੋਂ ਬਾਹਰ ਕਰਨਾ ਆ ਜਿਹੜੇ ਸ਼ਹਿਰਾਂ 'ਚ ਵੱਡੇ ਵੱਡੇ ਮਾਲ ਖੁੱਲ ਰਹੇ ਆ ਜਿੱਥੇ 200 ਦੁਕਾਨ ਹੁੰਦੀ ਉਹ ਖਤਮ ਕਰਕੇ ਅੱਧੇ ਕਿਲੋਮੀਟਰ ਦਾ ਇੱਕੋ ਮਾਲ ਖੁੱਲਦਾ ਉੱਥੇ ਵੀ ਛੋਟੇ ਦਰਮਿਆਨੇ ਨੂੰ ਖਤਮ ਕੀਤਾ ਜਾ ਰਿਹਾ ਤੁਹਾਨੂੰ ਯਾਦ ਹੋਊਗਾ 2-3 ਮਹੀਨੇ ਪਹਿਲਾਂ ਦੁੱਧ ਦੇ ਸੈਂਪਲ ਭਰੇ ਗਏ ਪੰਜਾਬ 'ਚ ਇਹ ਕਿਹਾ ਗਿਆ ਕਿ ਪੰਜਾਬ ਦੇ ਦੁੱਧ 'ਚ ਜ਼ਹਿਰ ਆ ਆਇਆ ਨਾ ਕਿ ਇਹ ਦੁੱਧ 'ਚ ਜ਼ਹਿਰ ਆ ਪਰ ਉਹਦੇ ਵਿੱਚ ਦੁੱਧ ਵੇਚਣ ਵਾਲੀ ਕਿਸੇ ਕੰਪਨੀ ਦਾ ਪੈਕਟ ਵਾਲਾ ਦੁੱਧ ਨਹੀਂ ਚੈੱਕ ਹੋਇਆ ਸੀ ਕਿਉਂਕਿ ਪੈਕਟਾਂ ਵਾਲਾ ਨਾ ਵਕਾਉਣਾ ਜਿਹੜਾ ਤੁਹਾਡੇ ਮੇਰੇ ਵਰਗਾ ਇੱਕ ਦੋ ਡੰਗਰ ਰੱਖ ਕੇ ਗੁਜ਼ਾਰਾ ਕਰਦਾ ਦੁੱਧ ਵਿਕਣਾ ਉਹਦਾ ਬੰਦ ਕਰਨਾ ਉਹ ਛੋਟੇ ਤੇ ਦਰਮਿਆਨੇ ਨੂੰ ਖੇਤੀ ਚੋਂ ਦੁੱਧ ਪੈਦਾਵਾਰ ਚੋਂ ਕਰਿਆਨੇ ਚੋਂ ਕਿਤੇ ਵੀ ਨਹੀਂ ਉਹ ਛੱਡਣਾ ਚਾਹੁੰਦੇ ਤੇ ਇਸੇ ਕਰਕੇ ਉਸੇ ਨੀਤੀ ਤੇ ਸਾਡੇ ਮੁਲਕ ਚ ਚੱਲਿਆ ਜਾ ਰਿਹਾ 2014 ਜਦੋਂ ਮੁੱਖ ਮੰਤ ਪ੍ਰਧਾਨ ਮੰਤਰੀ ਬਣਿਆ ਨਰਿੰਦਰ ਮੋਦੀ ਇਸ ਮੁਲਕ ਦੀ 53% ਧਨ ਦੌਲਤ 10% ਲੋਕਾਂ ਕੋਲੇ ਸੀ ਤੇ 2024 ਚਲਦਿਆਂ ਚਲਦਿਆਂ ਕੀ ਹੋ ਗਿਆ ਇਸ ਮੁਲਕ ਦੇ ਉੱਪਰਲੇ 10% ਲੋਕਾਂ ਕੋਲੇ ਮੁਲਕ ਦੀ 73% ਦੌਲਤ ਹੋ ਗਈ ਯਾਨੀ ਕਿ 53 ਵਾਲਿਆਂ ਕੋਲੇ ਜਿਹੜੇ 10% ਕੋਲੇ 53 ਰੁਪਏ ਸੀ ਇਸ ਮੁਲਕ ਚ ਉਹਨਾਂ ਦਸਾਂ ਕੋਲੇ ਇਸ ਮੁਲਕ ਦਾ ਜੇ 100 ਰੁਪਇਆ ਕੱਲਿਆਂ ਕੋਲੇ 73 ਰੁਪਏ ਆ ਤੇ ਬਾਕੀ 7.5 ਕੋਰਡ ਦੇ ਕੋਲੇ 27 ਰੁਪਏ ਆ ਇੱਕ ਪਾਸੇ ਅਮੀਰੀ ਦੇ ਢੇਰ ਲੱਗ ਰਹੇ ਆ ਇੱਕ ਪਾਸੇ ਗਰੀਬੀ ਦੇ ਢੇਰ ਲੱਗ ਰਹੇ ਆ ਉਹ ਸੜ ਤੋਂ ਖੋਖੋ ਕੇ ਉਧਰ ਲਿ ਜਾ ਰਹੇ ਆ ਤੋਂ ਜਿਹੇ ਦੇ ਵਿੱਚ ਆਪਣੀਆਂ ਜ਼ਮੀਨਾਂ ਨੂੰ ਆਪਣੀ ਰੋਜੀ ਰੋਟੀ ਨੂੰ ਬਚਾਉਣਾ ਔਰ ਇਹਦੇ ਲਈ ਜੱਦੋ ਜਹਿਦ ਕਰਨਾ ਬੇहद ਜ਼ਰੂਰੀ ਆ ਜਿਵੇਂ ਸਿਆਣੇ ਕਹਿੰਦੇ ਕਿ ਗੱਲ ਸਹਿ ਦੀ ਨਹੀਂ ਗੱਲ ਪਏ ਦੀ ਆ ਇਹ ਮਾਮਲਾ ਇੱਕ ਪਿੰਡ ਦਾ ਨਹੀਂ ਹੈ ਜਾਂ ਮਾਮਲਾ ਕਿਸੇ ਇੱਕ ਜਥੇਬੰਦੀ ਦਾ ਨਹੀਂ ਹੈ ਕਿ ਇਕੱਲੇ ਉਗਰਾਹਾਂ ਵਾਲੇ ਸਾਡੇ ਸਾਥੀ ਲੜ ਰਹੇ ਆ ਇਹ ਮਾਮਲਾ ਪੰਜਾਬ ਦੀ ਸਮੁੱਚੀ ਕਿਸਾਨ ਲਹਿਰ ਦੇ ਸਾਹਮਣੇ ਇੱਕ ਚੁਣੌਤੀ ਆ ਕਿ ਜੇ ਇੱਥੋਂ ਕਿਸਾਨ ਉਜਾੜੇ ਜਾਂਦੇ ਆ ਤੇ ਸੈਂਕੜੇ ਪਿੰਡਾਂ ਤੋਂ ਉਜਾੜੇ ਜਾਂਦੇ ਆ ਜੇ ਪੰਜਾਬ ਦੀ ਕਿਸਾਨ ਲਹਿਰ ਇਸ ਹਮਲੇ ਨੂੰ ਨਹੀਂ 모ੜ ਸਕੀ ਤਾਂ ਫਿਰ ਦੁਨੀਆ ਭਰ ਦੇ ਵਿੱਚ ਅੱਜ ਜਦੋਂ ਕਿਸਾਨੀ ਖਤਮ ਹੋਈ ਇਸ ਮੁਲਕ 'ਚ ਕਿਸਾਨੀ ਖਤਮ ਕਰਨ ਵਾਸਤੇ ਤਿੰਨ ਕਾਨੂੰਨ ਆਏ ਤਾਂ ਪੰਜਾਬ ਉੱਠਿਆ ਦੇ ਖਿਲਾਫ ਉਹ ਪੰਜਾਬ ਦੀ ਇਸ ਕਿਸਾਨ ਲਹਿਰ ਨੂੰ ਕਿਸੇ ਬਹਾਨੇ ਮਸਲਣਾ ਚਾਹੁੰਦੇ ਆ ਕੁਚਲਣਾ ਚਾਹੁੰਦੇ ਆ ਇਸ ਕਰਕੇ ਇਸ ਗੱਲ ਨੂੰ ਇਸ ਨਜ਼ਰੀਏ ਤੋਂ ਦੇਖਦੇ ਹੋਏ ਕਿਰਤੀ ਕਿਸਾਨੀ ਉਹਨਾਂ ਨੇ ਸਮਝਦੀ ਆ ਕਿ ਜਿਹੜੀ ਪੰਜਾਬ ਸਰਕਾਰ ਨੇ ਜੌਂਦ ਪਿੰਡ ਤੇ ਜਿਹੜੀ ਭਾਜੀ ਪਾਈ ਆ ਤੁਸੀਂ ਬਹੁਤ ਸ਼ਾਨਦਾਰ ਟੱਕਰਾ ਕੀਤਾ ਇਸ ਗੱਲ ਲਈ ਅਸੀਂ ਤੁਹਾਨੂੰ ਵਧਾਈ ਦਿੰਨੇ ਆ ਔਰ ਕਿਰਤੀ ਕਿਸਾਨੀ ਨੇ ਵੱਲਾ ਪ੍ਰਧਾਨ ਜੀ ਨੇ ਵੀ ਪਹਿਲਾਂ ਕਹਤਾ ਕਿ ਇਸ ਲੜਾਈ ਨੂੰ ਅਸੀਂ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਚੁਣੌਤੀ ਸਮਝਦੇ ਹੋਏ ਸਮੁੱਚੀ ਕਿਸਾਨ ਲਹਿਰ ਨੂੰ ਇਹ ਬੇਨਤੀ ਕਰਾਂਗੇ ਕਿ ਇਸ ਚੁਣੌਤੀ ਨੂੰ ਸਿੱਧੇ ਮੱਥੇ ਟੱਕਰਨਾ ਚਾਹੀਦਾ ਔਰ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਣ ਦੀ ਸਰਕਾਰ ਦੀ ਕੋਸ਼ਿਸ਼ ਆ ਉਹਦੇ ਦੰਦ ਖੱਟੇ ਕਰਨੇ ਚਾਹੀਦੇ ਆ ਉਹਦਾ ਮੂੰਹ ਭਰਨਾ ਚਾਹੀਦਾ ਇਨੀਆਂ ਬੇਨਤੀਆਂ ਦੇ ਨਾਲ ਕਿ ਜਿੱਥੇ ਸਾਡੀ ਲੋੜ ਦੀ ਗੱਲ ਨਹੀਂ ਇਹ ਸਾਡਾ ਫਰਜ਼ ਆ ਜਿੱਥੇ ਵੀ ਲਹਿਰ ਨੂੰ ਲੋੜ ਹੋਈ ਲੋਕਾਂ ਦੀਆਂ ਜ਼ਮੀਨਾਂ ਬਚਾਉਣ ਦੇ ਲਈ ਕਿਰਤੀ ਕਿਸਾਨੀ ਉਹਨਾਂ ਆਪਣੇ ਵਿੱਤ ਮੁਤਾਬਕ ਜਿਹੜੀ ਆ ਉਹ ਡਟ ਕੇ ਖੜੂਗੀ ਇਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਤੁਹਾਡੇ ਸੰਘਰਸ਼ ਵਾਸਤੇ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਕਿ ਤੁਸੀਂ ਜੇਤੂ ਹੋ ਕੇ ਇੱਥੋਂ ਨਿਕਲੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ